ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਭੁੱਚੋ ਕਲਾਂ ਜਾਂ ਭੁੱਚੋ ਮੰਡੀ ਇਹਦੇ ਬਿਲਕੁਲ ਨਾਲ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ ਤੇ ਇਹਦੇ ਕੋਲ ਵਹਿੜਾਂ ਹੀਫਰ ਜਿਹੜੀਆਂ ਉਹ ਜ਼ਿਆਦਾ ਵਿਕਰੀ ਵਾਲੀਆਂ ਆਉਂਦੀਆਂ। ਸਿੱਧੂ ਡੇਅਰੀ ਫਾਰਮ ਹੈ ਦੋਸਤੋ ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਹੁਤ ਵੀਡੀਓ ਬਣਾਈਆਂ, ਕਿਉਂਕਿ ਨਗ ਇਦਾਂ ਦੇ ਬਾਈ ਕੋਲ ਕਲੈਕਟ ਕੀਤੇ ਵੇ, ਇਕੱਠੇ ਕੀਤੇ ਵੇ ਹੁੰਦੇ ਆ ਵੀ ਜਿਹੜੇ ਹਰੇਕ ਵੀਰ ਨੂੰ ਪਸੰਦ ਆਉਂਦੇ ਆ ਤੇ ਬਹੁਤ ਛੇਤੀ ਵਿਕਦੇ ਵੀ ਆ। ਅੱਜ ਦੀ ਵੀਡੀਓ ਦੇ ਗਿਆਰਾਂ ਨਗ ਆ, ਜਿਹਦੇ ਚ ਤਿੰਨ ਵਹਿੜਾਂ ਜਿਨ੍ਹਾਂ ਦੇ ਵਿੱਚੋਂ ਦੋ ਕਨਫਰਮ ਚੈੱਕ ਪਾਸ ਹੈ। ਇਹਨਾਂ ਬਾਰੇ ਆਪਾਂ ਸ਼ੁਰੂਆਤ ਦੇ ਵਿੱਚ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਨਗ ਤੁਸੀਂ ਖਰੀਦਣਾ ਹੋਊਗਾ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਮਿਲਦੇ ਹਾਂ ਬਾਈ ਨੂੰ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਗਿਆਰਾਂ ਨਗ ਅੱਜ ਆਪਾਂ ਦਿਖਾਉਣੇ ਆ।
ਹਾਂਜੀ ਜੀ, ਦੋ ਤਾਂ ਚੈੱਕ ਕਨਫਰਮ ਹੈ ਜੀ।
ਸ਼ੁਰੂ ਹੂੰ
ਇਹਦੇ ਮਹੀਨਾ ਹੋ ਗਿਆ ਟੀਕਾ ਵੱਛੀ ਲੱਗੀ ਨੂੰ, ਦੋਂਦੀ ਮੂੰਹ ਹੈ ਜੀ।
ਠੀਕ ਹੈ, ਠੀਕ ਹੈ,
ਤੇ ਜੇ ਕੋਈ ਬਾਈ ਚੈੱਕ ਕਰਵਾ ਕੇ ਲਿਆਊਗਾ, ਦਸ ਦਿਨ ਰੋਕ ਕੇ ਹੋ ਗਿਆ ਰੇਟ ਹੋ ਜਾਊਗਾ ਜੀ, ਹੁਣ ਹੋ ਗਿਆ ਹੋ ਜਾਊਗਾ ਜੀ।
ਠੀਕ ਹੈ, ਓਕੇ। ਸੋ ਦੋਸਤੋ, ਇੱਕ ਮਹੀਨਾ ਬਾਈ ਕਹਿੰਦਾ ਏ ਆਈ ਹੋਈ ਨੂੰ ਹੋ ਗਿਆ, ਪਰ ਗੱਭਣ ਚੈੱਕ ਪਾਸ ਨਹੀਂ ਹੋਣੀ ਇੱਕ ਮਹੀਨੇ ਦੀ। ਹੁਣ ਰੇਟ ਖਾਲੀ ਦੇ ਹਿਸਾਬ ਤੇ ਹੋਊਗਾ, ਦਸਾਂ ਦਿਨਾਂ ਨੂੰ ਚੈੱਕ ਪਾਸ ਹੋ ਗਈ ਤਾਂ ਰੇਟ ਉਹ ਦੇ ਹਿਸਾਬ ਤੇ ਹੋਊਗਾ। ਵੈਸੇ ਦੋ ਦੰਦ ਵੱਛੀ ਹੈ, ਵੀਡੀਓ ਪਹਿਲਾਂ ਬਣਾ ਲਈ ਸੀ, ਉਹਦੇ 'ਚ ਥੋੜੀ ਵਾਇਸ ਦੀ ਦਿੱਕਤ ਆ ਗਈ ਜਿਹਦੇ ਕਰਕੇ ਦੁਬਾਰਾ ਬਣਾ ਰਹੇ ਹਾਂ। ਤੇ ਦੰਦ ਜਿਹੜੇ ਉਸ ਵੀਡੀਓ 'ਚ ਸਾਰੀਆਂ ਵੱਛੀਆਂ ਦੇ ਮੈਂ ਵੀ ਦੇਖੇ ਹੋਏ ਆ। ਕਨਫਰਮ ਦੋ ਦੰਦ ਵੱਛੀ ਹੈ, ਇੱਕ ਮਹੀਨਾ ਹੋਇਆ ਏ ਆਈ ਹੋਈ ਨੂੰ।
ਹਾਈਟ ਵੇਖ ਲਓ ਜੀ।
ਹਾਈਟ ਸੋਹਣੀ ਹੈ ਦੱਸੋ, ਲੰਬਾਈ ਚੰਗੀ ਹੈ, ਬਰੀਡ ਤੁਹਾਡੇ ਸਾਹਮਣੇ ਹੈ। ਦਸਾਂ ਦਿਨਾਂ ਨੂੰ ਚੈੱਕ ਕਰਵਾ ਲਿਓ, ਪੰਦਰਾਂ ਦਿਨਾਂ ਨੂੰ ਜੇ ਗੱਭਣ ਨਿਕਲ ਆਉਂਦੀ ਹੈ ਤਾਂ ਗੁੱਡ ਲੱਕ ਹੈ, ਤੇ ਨਹੀਂ ਤੁਸੀਂ ਇਹਨੂੰ ਖਾਲੀ ਮੰਨ ਕੇ ਸੌਦਾ ਕਰੋਗੇ ਤੇ ਖਾਲੀ ਸਮਝ ਕੇ ਖਰੀਦ ਲਿਓ ਜੀ। ਸੋ ਚੰਗੇ ਕੱਦ ਕਾਠ ਦੀ ਸੋਹਣੀ ਵੱਛੀ। ਇਦੋਂ ਅਗਲੀਆਂ ਜਿਹੜੀਆਂ ਵੱਛੀਆਂ ਦੋਨੇ ਹੀ ਗੱਭਣ ਚੈੱਕ ਪਾਸ ਹੈ। ਸੋ ਗੱਭਣ ਕਨਫਰਮ ਹੈ। ਨਰਮ ਬਾਈ ਕਿੰਨੇ ਚਿਰ ਦੀ ਗੱਭਣ ਹੈ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ,
ਸਾਢੇ ਚਾਰਾਂ ਦੀ, ਸਾਢੇ ਤਿੰਨਾਂ ਦੀ, ਠੀਕ ਹੈ।
ਸਾਢੇ ਤਿੰਨਾਂ ਦੀ।
ਸੋ ਦੋਸਤੋ ਦੋ ਦੰਦ ਕੰਪਲੀਟ ਕਰਕੇ ਚੌਗ ਵਾਲੇ ਦੰਦ ਚੱਕ ਰਹੀ ਹੈ। ਸੋ ਚਾਰ ਦੰਦ ਵੱਛੀ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਨਰਮ ਬਾਈ ਚੈੱਕ ਪਾਸ ਕਰਵਾ ਸਕਦਾ ਜਿਹਨੇ ਲਈ?
ਹਾਂਜੀ ਹਾਂਜੀ, ਦੇਖੋ ਇੱਥੇ ਕਰਵਾਉਣੀ ਇੱਥੇ ਕਰਵਾ ਲਓ।
ਹੂੰ ਹੂੰ
ਕਈ ਵਾਰੀ ਬਾਈ ਦੂਰ ਦੇ ਹੁੰਦੇ ਆ, ਹਾਫ ਪੇਮੈਂਟ ਕਰਕੇ ਹਾਫ ਉੱਥੇ ਡਾਕਟਰ ਆਪਣੀ ਗੱਡੀ ਖੜੇ ਦੋ ਜੀ ਤੇ ਚੈੱਕ ਕਰਵਾ ਲਾਂਗੇ।
ਠੀਕ ਹੈ, ਠੀਕ ਹੈ। ਸੋ ਦੋਸਤੋ ਚੈੱਕ ਪਾਸ ਬਾਈ ਕਹਿੰਦਾ ਵੀ ਜਦੋਂ ਤੁਹਾਡੇ ਘਰੇ ਵਹਿੜ ਉਤਰ ਜਾਂਦੀ ਗੱਡੀ ਤੋਂ ਤਾਂ ਘਰੇ ਆਪਦਾ ਡਾਕਟਰ ਵੀਰ ਬੁਲਾ ਕੇ ਰੱਖਿਓ, ਗੱਡੀ ਦੇ ਖੜੀ ਖੜੇ ਤੋਂ ਚੈੱਕ ਕਰਵਾ ਲਿਓ, ਜੇ ਕਨਫਰਮ ਹੁੰਦੀ ਹੈ ਤੁਹਾਡੀ ਵਹਿੜ।
ਉੱਪਰੋਂ ਸਟ੍ਰੇਟ ਹੈ ਜੀ ਬਿਲਕੁਲ, ਤੇ ਬਰੀਡ ਦੇਖ ਲਓ।
ਸਹੀ ਹੈ ਬਈ, ਸਹੀ ਹੈ, ਕਮਾਲ ਆ ਨਰਮ ਬਾਈ। ਸੋ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ, ਪੂਰੀ ਰੁੱਤ 'ਚ ਹੀ ਸੂਣਾ ਦੋਸਤੋ ਇਹਨੇ, ਕਿਉਂਕਿ ਸੱਤ ਮਹੀਨੇ ਸਾਢੇ ਛੇ ਮਹੀਨੇ ਤੁਸੀਂ ਮੰਨ ਕੇ ਚੱਲੋ ਵੀ ਹਜੇ ਇਹਦੇ ਪਏ ਆ ਸੂਣ ਦੇ ਵਿੱਚ। ਸਾਢੇ ਪੰਜ ਜੇ ਸਾਢੇ ਤਿੰਨਾਂ ਦੀ ਹੈ ਤਾਂ।
ਦਸਵੇਂ ਗਿਆਰ੍ਹਵੇਂ ਮਹੀਨੇ 'ਚ ਦਿਨ ਪੂਰੇ ਹੁੰਦੇ ਆ ਕਰਮ ਵਾਲੀ ਦੇ, ਤੇ ਉਦੋਂ ਰੁੱਤ ਫੁੱਲ ਤੇਜ਼ ਹੁੰਦੀ ਹੈ। ਇੱਕ ਹੋਰ ਵੱਛੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਜਿਹੜੀ ਤਿੰਨਾਂ ਦੇ ਵਿੱਚੋਂ ਹੈ। ਇਹਨੇ ਦੱਸੋ ਦੰਦ ਜਿਹੜਾ ਉਹ ਚੌਗ ਵਾਲਾ ਹਜੇ ਚੱਕਣਾ ਹੀ ਸ਼ੁਰੂ ਕੀਤਾ, ਸਾਈਡਾਂ ਤੋਂ ਤੁਸੀਂ ਦੇਖੋਗੇ ਦੋ ਦੰਦ ਕੰਪਲੀਟ ਹੈ ਤੇ ਚੌਗ ਵਾਲਿਆਂ ਦੀ ਹਜੇ ਸ਼ੁਰੂਆਤ ਹੀ ਹੋਈ ਹੈ, ਨਿੱਕੇ ਨਿੱਕੇ ਜਿਹੜੇ ਉਹ ਦੰਦ ਆ ਹਜੇ। ਸੋ ਹੋ ਸਕਦਾ ਵੀ ਇਹ ਚੌਗੀ ਚੌਗੀ ਬੱਚੇ ਨੂੰ ਜਨਮ ਦੇ ਦੇ। ਨਿਰਮਲ ਬਾਈ ਕਿੰਨੇ ਚਿਰ ਦੀ ਗੱਭਣ ਹੈ?
ਇਹ ਢਾਈ ਮਹੀਨੇ ਗੱਭਣ।
ਠੀਕ ਹੈ, ਢਾਈਆਂ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਘੁਮਾ ਲਾ ਬਾਈ। ਸੋ ਢਾਈਆਂ ਦੀ ਚੈੱਕ ਪਾਸ ਹੈ ਦੋਸਤੋ, ਤੁਸੀਂ ਕਰਵਾ ਕੇ ਲੈ ਸਕਦੇ ਹੋ। ਗੱਭਣ ਦੀ ਇੱਥੋਂ ਦੀ ਗਾਰੰਟੀ ਹੋਊਗੀ, ਇਹ ਗੱਲ ਮੈਂ ਮੈਂ ਆਪਦੇ ਤੌਰ ਤੇ ਵੀ ਐਡ ਕਰ ਦਿੰਦਾ, ਕਿਉਂਕਿ ਗਾਵਾਂ ਦੀ ਕੇਅਰ ਵੱਧ ਕਰਨੀ ਪੈਂਦੀ ਹੈ ਕਈ ਵਾਰ।
ਵੱਡੀ ਗਾਂ ਬਣਨੀ ਹੈ, ਵੱਡੀ ਗਾਂ ਬਣਨੀ ਹੈ।
ਹੈ ਸਹੀ ਹੈ। ਸੋ ਗਾਂ ਦੋਸਤੋ ਵੱਡੀ ਬਣਨੀ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਹਜੇ ਹੁਣ ਹੀ ਦੋਂਦੀ ਤੋਂ ਚੌਗੀ ਵਾਲੇ ਪਾਸੇ ਤੁਰੀ ਹੈ ਵੱਛੀ। ਢਾਂਚਾ ਵੱਡੀਆਂ ਗਾਵਾਂ ਜਿੱਡਾ, ਪਰ ਉਮਰ ਛੋਟੀ ਹੈ ਹਜੇ। ਸੋ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਇਹ ਦੋ ਵਹਿੜਾਂ ਜਿਹੜੀਆਂ ਗੱਭਣ ਸੀਗੀਆਂ। ਇੱਕ ਨਗੀਨਾ ਹੀ ਦਿਖਾਉਣੇ ਆ ਤੁਹਾਨੂੰ, ਪਹਿਲੇ ਨੰਬਰ ਤੇ ਵੱਧਾ ਇਸ ਸਾਈਡ ਦੇ ਉੱਤੇ, ਬਹੁਤ ਸੋਹਣੀ ਬਣਾਵਟ ਦੋਸਤੋ। ਤੇ ਇਹ ਵੱਛੀਆਂ ਜਿਹੜੀਆਂ ਉਹ ਸਾਰੀਆਂ ਹੀ ਖੀਰੀਆਂ। ਅੱਲਾ ਦੀ ਮੇਰਾ ਸਹੀ ਹੈ। ਸੋ ਖੀਰੀ ਵੱਛੀ, ਬਣਾਵਟ ਦੇਖਿਓ ਦੋਸਤੋ ਇਹਦੇ ਸਟਰਕਚਰ ਦੀ, ਪੇਟ ਦਾ ਸਾਈਜ਼ ਤੁਸੀਂ ਦੇਖੋਗੇ ਬਹੁਤ ਸੋਹਣਾ ਦਿਸਦਾ। ਉਹ ਬਹੁਤ ਸੋਹਣੀ ਵੱਛੀ। ਮੈਨੂੰ ਬਈ ਉੱਥੇ ਲੈ ਚੱਲ ਫਰਸ਼ ਤੇ ਕਿਰਨ। ਸੋ ਬਣਾਵਟ ਵੱਛੀ ਦੀ ਇਹਦੀ ਵੀ ਦੇਖੋ ਦੋਸਤੋ, ਬਹੁਤ ਸੋਹਣੀ ਵੱਛੀ, ਖੜਨੀ ਖੁੜਨੀ ਇਹਦੀ ਵੀ ਕਮਾਲ ਦੀ ਹੈ। ਬਾਕੀ ਰੰਗ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਸੋਹਣਾ ਤੇ ਉੱਤੋਂ ਸਟਰੇਟ ਬਿਲਕੁਲ। ਕਮਾਲ ਆ ਬਈ। ਇਸ ਲਾਈਨ ਦੇ ਵਿੱਚ ਜਿਹੜੀਆਂ ਵੱਛੀਆਂ ਬੱਧੀਆਂ, ਇੱਕ ਤਾਂ ਇਹਨਾਂ ਦੀ ਏਜ ਲਗਭਗ ਸੇਮ ਜੀ ਹੈ, ਤੇ ਦੂਜਾ ਜਿਹੜੀ ਵੱਛੀ ਖੋਲਦੇ ਜਾਵਾਂਗੇ ਉਹੀ ਤੁਹਾਨੂੰ ਐਂ ਲੱਗੂਗੀ ਵੀ ਇਹ ਉਹਦੇ ਨਾਲੋਂ ਸੋਹਣੀ ਹੈ। ਮੈਂ ਇਹ ਗੱਲ ਇਸ ਕਰਕੇ ਐਡ ਕਰਤੀ ਕਿਉਂਕਿ ਮੈਂ ਪਹਿਲਾਂ ਵੀਡੀਓ ਬਣਾ ਕੇ ਹਟਿਆ, ਇੱਕ ਕੰਪਲੀਟ ਵੀਡੀਓ ਸੀਗੀ, ਦੁਬਾਰਾ ਬਣਾ ਰਿਹਾ ਕਿਉਂਕਿ ਉਹਦੇ ਚ ਆਵਾਜ਼ ਦੀ ਥੋੜੀ ਪ੍ਰੋਬਲਮ ਆ ਗਈ। ਪਰ ਜਦੋਂ ਵੱਛੀਆਂ ਖੋਲਦੇ ਸੀ ਤਾਂ ਐਂ ਲੱਗਦਾ ਸੀ ਵੀ ਇਹ ਦੂਜੀ ਨਾਲੋਂ ਜ਼ਿਆਦਾ ਚੰਗੀ ਲੱਗਦੀ ਹੈ। ਸੋ ਇਹ ਵੀ ਵੱਛੀ ਖੀਰੀ ਹੈ, ਦੰਦ ਕਨਫਰਮ ਹੈ। ਲੈ ਚੱਲ ਬਈ, ਢਾਂਚਾ ਬਹੁਤ ਸੋਹਣਾ ਦੱਸੋ ਇਸ ਵੱਛੀ ਦਾ ਵੀ। ਲੈ ਚੱਲ ਅੱਗੇ ਧੁੱਪ 'ਚ ਹੀ ਲੈ ਚੱਲ। ਸੋ ਦੋਨੇ ਹੀ ਇੱਕੋ ਜਿਹੀਆਂ ਵੱਛੀਆਂ ਹੈ, ਬਸ ਇੱਕ ਫਰਕ ਰਹੂਗਾ ਵੀ ਇੱਕ ਥੋੜਾ ਜ਼ਿਆਦਾ ਪਤਲੀ ਚਮੜੀ ਦੇ ਵਿੱਚ, ਜਿਵੇਂ ਕੁਛ ਕੁ ਪਸ਼ੂ ਪਤਲੇ ਰਹਿੰਦੇ ਉਸ ਤਰ੍ਹਾਂ ਦੀ ਬਣੂਗੀ, ਤੇ ਇਹ ਇਦਾਂ ਦੀ ਵੱਛੀ ਰਹੂਗੀ ਵੀ ਦੁੱਧ ਸੋਹਣਾ ਦਿੰਦੀ ਰਹੂਗੀ ਪਰ ਰਹੂਗੀ ਗੋਲ ਜੀ। ਮਤਲਬ ਕਈ ਵੀਰ ਥੋੜਾ ਜਿਹਾ ਇਦਾਂ ਦੇ ਪਸ਼ੂ ਨੂੰ ਪਸੰਦ ਕਰਦੇ ਆ, ਉਹ ਉਸ ਤਰ੍ਹਾਂ ਦਾ ਡਿਜ਼ਾਈਨ ਇਸ ਵੱਛੀ ਦਾ ਅੱਗੇ ਬਣਨਾ ਹੈ। ਦੰਦੋਂ ਖੀਰੀ ਹੈ ਦੱਸੋ, ਤੇ ਦਸੰਬਰ ਮਹੀਨੇ ਤੱਕ ਜਾਂਦਿਆਂ ਏ ਆਈ ਇਹਨਾਂ ਦੀ ਹੋ ਸਕਦੀ ਹੈ। ਸਮਝਾਂ ਹੋਈਆਂ ਵੱਛੀਆਂ, ਕਿਸੇ ਵੀ ਵੱਛੀ ਦੇ ਉੱਤੇ ਤੁਹਾਨੂੰ ਐਕਸਟਰਾ ਹੋ ਸਕਦਾ ਖੇਚਲ ਨਾ ਕਰਨੀ ਪਵੇ, ਬਸ ਇਹ ਹੈ ਵੀ ਮਿਨਰਲ ਮਿਕਸਚਰ ਫੀਡ ਦੇ ਨਾਲ ਜ਼ਰੂਰ ਚਾਹੀਦਾ। ਤਿੰਨ ਨੰਬਰ ਤੇ ਵੱਛੀ ਤੋਰਾਂਗੇ, ਇਹਦਾ ਵੀ ਤੁਸੀਂ ਢਾਂਚਾ ਦੇਖੋਗੇ, ਫੇਸ ਦੇਖੋਗੇ, ਤੁਹਾਨੂੰ ਪਸੰਦ ਆਊਗੀ।
ਦੰਦੋਂ ਕਨਫਰਮ ਖੀਰੀ ਹੈ, ਦੇਖ ਸਕਦੇ ਹੋ ਇਹਦੇ ਚਿਹਰੇ ਦੀ ਬਣਾਵਟ, ਢਾਂਚਾ।
ਹਾਈਟ ਦੇਖ ਲਓ, ਹਾਈਟ ਬਹੁਤ ਹੈ ਬੱਚਿਆਂ ਦੀ, ਉਵੇਂ ਨਹੀਂ ਹੈਗਾ, ਨਿੱਕੀਆਂ ਨਿੱਕੀਆਂ
ਸਹੀ। ਸੋ ਦੋਸਤੋ ਇਹ ਹਾਈਟ ਲੈਂਥ ਵਾਲੀਆਂ ਵੱਛੀਆਂ, ਮੈਂ ਇਹਨਾਂ ਬਾਰੇ ਇਸ ਕਰਕੇ ਗੱਲ ਐਡ ਕਰਤੀ ਸੀ ਵੀ ਦਸੰਬਰ ਮਹੀਨੇ ਤੱਕ ਜਾਂਦੇ ਆ ਇਹਨਾਂ ਦੀ ਤੁਸੀਂ ਏਆਈ ਕਰਵਾ ਸਕਦੇ ਹੋ, ਕਿਉਂਕਿ ਉਦੋਂ ਰੁੱਤ ਚੰਗੀ ਆ ਜਾਂਦੀ ਹੈ। ਚੰਗੀ ਰੁੱਤ 'ਚ ਪਸ਼ੂ ਗੱਭਣ ਹੋਵੇ, ਮਹੀਨਾ ਦੋ ਮਹੀਨੇ ਵੱਧ ਸਾਂਭਿਆ ਚੰਗਾ, ਪਰ ਜੇ ਰੁੱਤ 'ਚ ਸੂਵੇ ਤਾਂ ਉਦੋਂ ਤੁਹਾਡੇ ਸਾਰੇ ਖਰਚੇ ਕੱਢ ਜਾਂਦਾ, ਕਿਉਂਕਿ ਉਦੋਂ ਕੀਮਤ ਪਸ਼ੂ ਦੀ ਵੱਧ ਜਾਣੀ ਹੁੰਦੀ ਹੈ। ਬਹੁਤ ਸੋਹਣੀ ਵੱਛੀ ਹੈ, ਹਾਈਟ ਲੈਂਥ ਵਾਲੀ ਹੈ ਵੀ।
ਉਧਰ।
ਫਿਰ ਤੋਂ ਅੱਗੇ ਇੱਕ ਹੋਰ ਵੱਛੀ ਬਾਈ ਖੋਲੂਗਾ। ਬਹੁਤ ਸੋਹਣਾ ਸਟਰਕਚਰ ਹੈ ਇਸ ਵੱਛੀ ਦਾ ਵੀ,
ਨਗੀਨਾ ਜੀ।
ਨਗੀਨਾ ਹੀ ਹੈ, ਸੋਹਣੇ ਢਾਂਚੇ ਦੀ ਹੈ, ਫੇਸ ਦੀ ਬਣਾਵਟ ਬਹੁਤ ਸੋਹਣੀ ਹੈ, ਸਟਰਕਚਰ ਚੰਗਾ ਹੈ। ਦੰਦ ਕਨਫਰਮ ਕਰ ਦਿੰਦੇ ਆ, ਵੈਸੇ ਖੀਰੀ ਵੱਛੀ ਹੈ। ਠੀਕ ਹੈ, ਓਕੇ। ਦੰਦਾਂ ਬਾਰੇ ਇੱਕ ਗੱਲ ਐਡ ਕਰ ਦਿੰਦਾ ਵੀ ਜਿਹੜੀਆਂ ਵੱਛੀਆਂ ਦੇ ਦੰਦ ਮੈਂ ਵੀਡੀਓ 'ਚ ਵੇਖਦਾ ਜਾਂ ਤੁਹਾਨੂੰ ਦਿਖਾਉਣਾ ਹੈ, ਕਈ ਵਾਰ ਕੁਛ ਵੀਰਾਂ ਨੂੰ ਦੰਦ ਦੇਖਣੇ ਨਹੀਂ ਆਉਂਦੇ ਹੁੰਦੇ, ਜਾਂ ਕਈ ਵਾਰ ਹੋ ਸਕਦਾ ਵੀਡੀਓ 'ਚ ਉਵੇਂ ਤੁਹਾਨੂੰ ਦਿਸੇ ਨਾ ਹੋਣ। ਜੇ ਮੈਂ ਖੀਰੀ ਬੋਲੂੰਗਾ ਵੱਛੀ ਤਾਂ ਉਹ ਵੱਛੀ ਸੇਮ ਉਹਦੀ ਮੇਰੀ ਜ਼ਿੰਮੇਵਾਰੀ ਜਾਂ ਗਰੰਟੀ ਹੋਊਗੀ ਵੀ ਉਹ ਖੀਰੀ ਹੋਊਗੀ। ਜੇ ਦੰਦਾਂ 'ਚ ਹੋਊਗੀ ਤਾਂ ਮੈਂ ਦੰਦ ਜਿਹੜੀ ਦੇ ਵੇਖ ਲਿਓ ਤੁਹਾਨੂੰ ਦੱਸੂਗਾ। ਘੁਮਾ ਲਾ ਅੱਗੇ ਨਿਰਮਲ ਬਾਈ, ਇਹਨੂੰ ਵੀ ਧੁੱਪ 'ਚ ਲੈ ਜੀ ਮਾੜਾ। ਸੋ ਰੰਗ ਰੂਪ ਵੀ ਸੋਹਣਾ ਦੋਸਤੋ, ਸਟਰਕਚਰ ਵੀ ਬਹੁਤ ਚੰਗਾ ਤੇ ਇਹ ਦੰਦੋਂ ਖੀਰੀ ਹੈ। ਲੈ ਬਈ। ਬਾਕੀ ਫਿਰ ਵੀ ਇੱਕ ਬੇਨਤੀ ਕਰ ਦਿੰਦਾ ਵੀ ਜਿਹੜੀ ਵੀ ਵੀਰ ਨੇ ਪਸ਼ੂ ਖਰੀਦਣਾ ਹੁੰਦਾ ਉਹ ਆ ਕੇ ਜ਼ਰੂਰ ਦੇਖਿਆ ਕਰੋ। ਘਰੇ ਬੈਠੇ ਪਸ਼ੂ ਮੰਗਾਉਣੇ ਆ, ਉਹਦੇ 'ਚ ਤੁਹਾਨੂੰ ਮੁੜ ਕੇ ਫਰਕ ਕੋਈ ਲੱਗਦਾ ਤਾਂ ਉਹਦਾ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਕਿਉਂਕਿ ਆ ਕੇ ਪਸ਼ੂ ਦੇਖਣਾ ਬਹੁਤ ਜ਼ਰੂਰੀ ਹੁੰਦਾ ਹੈ। ਕੋਈ ਚੀਜ਼ ਮੈਨੂੰ ਜ਼ਿਆਦਾ ਚੰਗੀ ਲੱਗ ਸਕਦੀ ਹੈ, ਹੋ ਸਕਦਾ ਤੁਹਾਨੂੰ ਉਨੀ ਪਸੰਦ ਨਾ ਆਵੇ। ਇੱਕ ਹੋਰ ਵੱਛੀ ਇਹਦੋਂ ਅੱਗੇ, ਇਹਦਾ ਵੀ ਤੁਸੀਂ ਸਟਰਕਚਰ ਦੇਖੋਗੇ ਬਹੁਤ ਸੋਹਣੀ ਲੱਗੂਗੀ ਤੁਹਾਨੂੰ ਇਹ ਫੇਸ ਵੱਲੋਂ ਵੀ। ਦੰਦ ਤੁਹਾਨੂੰ ਵੀਡੀਓ ਦੇ ਵਿੱਚ ਇਹਦੇ ਦਿਖਾ ਦੇਣੇ ਆ, ਦੇਖ ਸਕਦੇ ਹੋ ਇੱਕ ਦੰਦ ਸਿੱਟਿਆ ਹਜੇ ਇਹਨੇ, ਚੱਕਿਆ ਨਹੀਂ। ਸੋ ਹਜੇ ਟਾਈਮ ਲਊਗੀ ਦੋਂਦੀ ਹੋਣ ਚ, ਪਰ ਤੁਸੀਂ ਇਹਨੂੰ ਦੋਂਦੀ ਮੰਨ ਸਕਦੇ ਹੋ ਕਿਉਂਕਿ ਇੱਕ ਦੰਦ ਸਿੱਟ ਗਈ ਹੈ। ਇਹ ਮੇਲਿਆਂ ਵਾਲੇ ਰੂਲ ਹੈ, ਕੰਪੀਟੀਸ਼ਨ ਵਾਲੇ ਰੂਲ ਹੈ। ਹਾਲਾਂਕਿ ਵੈਸੇ ਇਹਨੂੰ ਆਪਾਂ ਇਹਨੂੰ ਖੀਰੀਆਂ ਚ ਮੰਨਣ ਲੱਗ ਪੈਂਦੇ ਹਾਂ, ਕਿਉਂਕਿ ਜੇ ਦੰਦ ਇਹਨੇ ਸਿੱਟਿਆ ਹੀ ਹੈ ਇਕੱਲਾ, ਉਹ ਜਗ੍ਹਾ ਖਾਲੀ ਪਈ ਹੈ, ਚੱਕਿਆ ਨਹੀਂ ਹੈ ਦੰਦ। ਸਟਰਕਚਰ ਦੇਖ ਲਓ ਵੱਛੀ ਦਾ, ਪੇਟ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਗਾਂ ਤਿਆਰ ਹੋਣੀ ਹੈ ਦੋਸਤੋ ਇਹ ਕਰਮ ਵਾਲੀ ਗੱਭਣ ਹੋ ਕੇ। ਦੇਖ ਸਕਦੇ ਹੋ ਢਾਂਚਾ, ਖੜਨੀ ਖੁੜਨੀ, ਇਦਾਂ ਦੀਆਂ ਵੱਛੀਆਂ ਹੈ ਜਿਵੇਂ ਖੜਨੀ ਵਾਲੇ ਪੱਖ ਤੋਂ ਜਿਵੇਂ ਕਿਸੇ ਸ਼ੋਅ 'ਚ ਖੜਦੀਆਂ ਹੁੰਦੀਆਂ। ਹਾਲਾਂਕਿ ਚਲੋ ਬਰੀਡ ਦਾ ਫਰਕ ਹੁੰਦਾ, ਸੁਭਾਅ ਦਾ ਫਰਕ ਹੁੰਦਾ, ਆਪਾਂ ਉਹਨਾਂ ਨਾਲ ਇਹਨਾਂ ਨੂੰ ਕੰਪੇਅਰ ਨਹੀਂ ਕਰਦੇ।
ਇੱਕ ਵੱਡੇ ਕੱਦ ਕਾਠ ਦੀ ਵੱਛੀ ਦਿਖਾਉਣੇ ਆ ਦੋਸਤੋ ਇਸੇ ਗਰੁੱਪ ਦੇ ਵਿੱਚੋਂ, ਉਦੋਂ ਬਾਅਦ ਚ ਦੋ ਨਗ ਛੋਟੇ ਦਿਖਾਉਣੇ ਆ। ਦੰਦ ਪਹਿਲਾਂ ਦੇਖ ਲੈਂਦੇ ਆਪਾਂ। ਕਨਫਰਮ ਖੀਰੀ ਵੱਛੀ ਹੈ, ਹਾਈਟ ਲੈਂਥ ਫੁੱਲ ਹੈ ਇਹਦੀ ਵੀ। ਉਹ ਢਾਂਚਾ ਤੁਸੀਂ ਦੇਖੋ, ਬਹੁਤ ਸਾਰੀਆਂ ਵਹਿੜਾਂ ਇੱਥੇ ਆਉਂਦੀਆਂ ਵਿਕਰੀ ਵਾਲੀਆਂ। ਲਿਆ ਬਈ ਅੱਗੇ ਨੂੰ। ਸਾਈਲੇਜ ਮੱਕੀ ਬਹੁਤੇ ਵੀਰਾਂ ਨੇ ਬੀਜੀ ਵੀ ਹੈ ਤੇ ਉਹਦਾ ਸਾਈਲੇਜ ਹੁਣ ਪਾ ਲੈਣਾ, ਤੇ ਇਦਾਂ ਦੀਆਂ ਵੱਛੀਆਂ ਲੈ ਕੇ ਪਾਲ ਲਓ, ਤੁਹਾਡਾ ਸਾਈਲੇਜ ਵਾਲਾ ਖਰਚਾ ਸਾਰਾ ਕੱਢ ਦੇਣਗੀਆਂ ਕਰਮਾਂ ਵਾਲੀਆਂ, ਕਿਉਂਕਿ ਗਾਵਾਂ ਦੀ ਤੇਜ਼ੀ ਚੰਗੀ ਹੈ, ਚੰਗੀ ਖਿੱਚ ਹੈ ਗਾਵਾਂ ਦੇ ਮਾਮਲੇ 'ਚ। ਭਾਵੇਂ ਮੱਝ ਖਰੀਦ ਲਓ ਭਾਵੇਂ ਗਾਂ, ਰੇਟ ਅੱਜ ਕੱਲ੍ਹ ਚੰਗੀ ਕੀਮਤੀ ਹੈ, ਪਰ ਇਹ ਵੱਛੀਆਂ ਜਿਹੜੀਆਂ ਉਹ ਸਾਈਲੇਜ ਦੇ ਉੱਤੇ ਹੀ ਪਲ ਜਾਣਗੀਆਂ।
ਥਣ ਦੇ ਚਾਰ ਚਾਰ ਹੈ, ਇੱਕ ਵੱਛੀ ਦਾ ਨਿਸ਼ਾਨ ਹੈ ਜੀ।
ਠੀਕ ਹੈ,
ਹਾਂ, ਤਿੰਨ ਨੰਬਰ ਵਾਲੀ ਦੇ।
ਤਿੰਨ ਨੰਬਰ ਵਾਲੀ ਦੇ। ਠੀਕ ਹੈ,
ਹਾਂ, ਮਾੜੇ ਮਾੜੇ ਨਿਸ਼ਾਨ ਆਈ, ਹੋਰ ਕਿਸੇ ਦੇ ਕੋਈ ਉਹ ਨਹੀਂ, ਉਹ ਵੀ ਐ ਨਿਸ਼ਾਨ ਆਈ।
ਠੀਕ ਸਹੀ ਹੈ, ਉਹ ਦੁੱਧ ਵਾਲੇ ਥਣ ਵੱਖਰੇ ਦੇ।
ਹਾਂਜੀ, ਦੋਨਾਂ ਦੇ ਚਾਰੇ ਥਣ ਵੱਡੇ ਜੀ ਵੱਖਰੇ।
ਠੀਕ ਹੈ, ਓਕੇ। ਸੋ ਦੋਸਤੋ ਇੱਕ ਛੋਟੀ ਉਮਰ ਦਾ ਨਗੀਨਾ, ਬਹੁਤ ਸੋਹਣੀ ਵੱਛੀ ਲੱਗੀ ਇਸ ਗਰੁੱਪ ਚੋਂ ਮੈਨੂੰ। ਇਹ ਉਮਰ ਛੋਟੀ ਹੈ ਪਰ ਇਦਾਂ ਦੀਆਂ ਵੱਛੀਆਂ ਜਿਹੜੀਆਂ ਉਹ ਆਮ ਤੌਰ ਤੇ ਸਾਲ ਦੇ ਆਸ-ਪਾਸ ਗੱਭਣ ਹੋ ਜਾਣੀਆਂ ਹੁੰਦੀਆਂ, ਤਾਂ ਦਸੰਬਰ ਮਹੀਨੇ ਤੱਕ ਜਾਂਦਾ ਜਾਂਦਾ ਗੱਭਣ ਇਹਨੇ ਵੀ ਹੋ ਜਾਣਾ, ਪਰ ਬਣੂਗੀ ਬਹੁਤ ਸੋਹਣੀ ਗਾਂ। ਹੁਣੇ ਹੀ ਢਾਂਚਾ ਦੱਸਦਾ ਹੈ, ਸੋਹਣੇ ਸਟਰਕਚਰ ਦੀ ਹੈ। ਇੱਕ ਵੱਛੀ ਤੁਸੀਂ ਪਾਲਦੇ ਹੋ ਤੇ ਮੈਨੂੰ ਇਹ ਪਤਾ ਵੀ ਜਿੰਨੇ ਦਾ ਤੁਸੀਂ ਉਹਨੂੰ ਦੁੱਧ ਡੇਢ ਕੁ ਮਹੀਨੇ ਚ ਪਿਆਓਗੇ, ਉਸ ਕੀਮਤ 'ਚ ਤੁਹਾਨੂੰ ਇਹ ਵੱਛੀ ਮਿਲ ਜਾਣੀ ਹੈ। ਸਟਰਕਚਰ ਇਹਦਾ ਵੀ ਚੰਗਾ, ਸੰਭੀ ਵੀ ਵੱਛੀ ਹੈ। ਸੋ ਐ ਨਹੀਂ ਵੀ ਇਹ ਕਿਸੇ ਵੀਰ ਨੇ ਸੰਭਾਲੀ ਘੱਟ ਹੋਊਗੀ, ਦੁੱਧ ਵਗੈਰਾ ਇਹਨੂੰ ਪੂਰਾ ਜਿਹੜਾ ਉਹ ਪ੍ਰੋਪਰ, ਇਹ ਤੋਂ ਬਿਨਾਂ ਕਾਫ ਸਟਾਰਟਰ ਵੀ ਇਹਨੂੰ ਪੂਰੀ ਖਵਾਈ ਹੋਊਗੀ, ਤਾਂ ਹੀ ਇਹਦੀ ਸਿਹਤ ਇਦਾਂ ਦੀ ਹੈ। ਛੋਟੀ ਉਮਰ ਦਾ ਬੱਚਾ, ਸੋਹਣਾ ਢਾਂਚਾ।
ਹਾਂ ਵੀਰੇ।
ਇੱਕ ਵੱਛੀ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ, ਇਹਦੇ ਨਾਲ ਹੀ ਬੱਧੀ ਵੀ ਹੈ, ਇਹ ਉਦੋਂ ਥੋੜੀ ਵੱਡੀ ਉਮਰ ਦੇ ਵਿੱਚ ਹੋਊਗੀ, ਪਰ ਇਹ ਵੀ ਢਾਂਚਾ ਤੇ ਰੰਗ ਰੂਪ ਇਹਦਾ ਵੀ ਬਹੁਤ ਸੋਹਣਾ। ਸੋ ਜੇ ਕੋਈ ਵੀਰ ਪਸੰਦ ਕਰਦਾ ਭਾਵੇਂ ਜੋੜਾ ਹੀ ਖਰੀਦ ਲਿਓ ਜੀ। ਸੋ ਇਹ ਵੀ ਤੁਸੀਂ ਸਟਰਕਚਰ ਇਹਦਾ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਵੱਛੀ। ਘੁਮਾ ਲਾ ਬਈ ਅੱਗੋਂ ਧੁੱਪ ਚੋਂ ਘੁਮਾ ਦੇਖੋ, ਧੁੱਪ 'ਚ ਥੋੜਾ ਜਿਹਾ ਇਸ ਕਰਕੇ ਕਰੀਦਾ ਪਸ਼ੂ ਵੀ ਤੁਹਾਨੂੰ ਰੰਗ ਜਿਹੜਾ ਉਹ ਸਹੀ ਸਮਝ ਆ ਜਾਂਦੀ ਹੈ। ਇਹ ਚਮਕ ਵਾਲੀਆਂ ਵੱਛੀਆਂ ਹੈ, ਰੰਗ ਇਹਨਾਂ ਦੇ ਚਮਕ ਵਾਲੇ ਹੈ, ਨਵਾਉਣ ਤੋਂ ਬਾਅਦ ਚ ਚਮਕ ਹੈ, ਮਤਲਬ ਇਹ ਨਹੀਂ ਗੱਲ ਵੀ ਕੋਈ ਤੇਲ ਲਾ ਕੇ ਚਮਕ ਹੋਊਗੀ। ਇਹਦਾ ਵੀ ਸਟਰਕਚਰ ਦੇਖੋ ਵੱਛੀ ਦਾ।
ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਗਿਆਰਾਂ। ਗਿਆਰਾਂ ਬਾਰੇ ਗੱਲਬਾਤ ਕੀਤੀ ਹੈ। ਦੰਦ ਲਗਭਗ ਜਿਹੜੀਆਂ ਵੱਛੀਆਂ ਦੇ ਦਿਖਾਉਣੇ ਚਾਹੀਦੇ ਸੀ ਸਾਰੀਆਂ ਦੇ ਦਿਖਾਤੇ ਹੈ। ਇੱਕ ਬੇਨਤੀ ਜਿਹੜੀ ਉਹ ਲਾਸਟ ਉੱਤੇ ਕਰਨੀ ਹੈ ਵੀ ਇੱਥੇ ਕਈ ਵੀਰ ਜਿਹੜੇ ਉਹ ਵੈਸੇ ਆ ਚੱਲ ਕੇ ਆ ਜਾਂਦੇ ਆ, ਬਾਈ ਤੋਂ ਪਤਾ ਲੱਗਾ ਵੀ ਜਿਵੇਂ ਤੋਕੜ ਗੱਭਣ ਗਾਂ ਲੈਣੀ ਹੈ ਜਾਂ ਕੋਈ ਗਾਂ ਵਾਸਤੇ, ਤਾਂ ਪਹਿਲਾਂ ਇੱਕ ਤਾਂ ਫੋਨ ਕਰਨਾ ਜ਼ਰੂਰੀ ਹੈ ਕਿਉਂਕਿ ਉਹਦੇ ਨਾਲ ਤੁਹਾਡਾ ਗੇੜਾ ਜਿਹੜਾ ਉਹ ਖਰਾਬ ਹੁੰਦਾ, ਤੇ ਦੂਜੀ ਗੱਲ ਬਹੁਤੇ ਪਸ਼ੂ ਵੀਡੀਓ ਦੇ ਮਾਧਿਅਮ ਨਾਲ ਹੀ ਤੁਹਾਡੇ ਤੱਕ ਪਹੁੰਚਦੇ ਆ। ਵੀਡੀਓ ਇੱਥੋਂ ਬਣਾਉਣੇ ਆ, ਜਦੋਂ ਨਵਾਂ ਗਰੁੱਪ ਬਾਈ ਕੋਲ ਇਕੱਠਾ ਹੋ ਜਾਂਦਾ ਤਾਂ ਉਦੋਂ ਵੀਡੀਓ ਬਣਾ ਕੇ ਉਹ ਪਸ਼ੂ ਤੁਹਾਨੂੰ ਦਿਖਾਏ ਜਾਂਦੇ ਆ। ਬਾਹਰ ਦਾ ਕੋਈ ਗਾਹਕ ਆ ਜੇ, ਐਡੀ ਵੀਡੀਓ ਲੇਟ ਇਸ ਕਰਕੇ ਹੋ ਜਾਂਦੀ ਹੈ, ਫਿਰ ਉਹਨਾਂ ਦਾ ਜਿਹੜਾ ਮਾਲ ਜਿੰਨੇ ਨਗ ਉਹਨਾਂ ਨੂੰ ਚਾਹੀਦੇ ਹੁੰਦੇ ਉਹ ਖਰੀਦ ਕੇ ਉਹਨਾਂ ਨੂੰ ਦੇ ਕੇ ਫਿਰ ਨਵੇਂ ਸਿਰੇ ਤੋਂ ਪਸ਼ੂ ਖਰੀਦ ਕੇ ਫਿਰ ਵੀਡੀਓ ਬਣਾਈ ਦੀ ਹੈ। ਸੋ ਅੱਜ ਦੀ ਵੀਡੀਓ ਦੀਆਂ ਇਹ ਗਿਆਰਾਂ ਵਹਿੜਾਂ ਵਿਕਾਊ ਸੀ, ਤੁਸੀਂ ਆ ਕੇ ਦੇਖ ਸਕਦੇ ਹੋ ਤੇ ਤਸੱਲੀ ਕਰ ਸਕਦੇ ਹੋ। ਧੰਨਵਾਦ।